ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਬਣਾ ਰਹੇ ਹਾਂ ਜੀ ਆਪਾਂ ਮੱਠੀਆਂ। ਲਓ ਜੀ, ਦੇਖੋ ਤੁਸੀਂ ਵੀਡੀਓ। ਬੱਦਲ ਜਿਹਾ ਗੜਕਦਾ ਸੀ, ਅਸੀਂ ਆਟਾ ਭਿਉਂ ਲਿਆ ਸੀ, ਆਖਿਆ ਮੀਂਹ ਆਊਗਾ, ਵੀ ਮੀਂਹ ਪਊਗਾ ਤਾਂ ਮੱਠੀਆਂ ਬਣਾ ਲਈਏ। ਮੀਂਹ ਆਇਆ ਨਹੀਂ, ਪਰ ਅਸੀਂ ਮੱਠੀਆਂ ਲਾਹੁਣ ਲੱਗ ਗਏ। ਚਲੋ ਜੀ, ਇਹ ਚੀਜ਼ ਬਣਾਈ ਹੋਈ ਘਰੇ ਵਧੀਆ ਰਹਿੰਦੀ ਹੈ ਸਾਉਣ ਦੇ ਮਹੀਨੇ 'ਚ। ਸ਼ਾਮ ਦੇ ਵੇਲੇ ਅਸੀਂ ਬਣਾਈਆਂ ਨੇ ਮੱਠੀਆਂ ਤੇ ਇਹਨਾਂ ਨੂੰ ਚਾਹੇ ਚਾਰ ਦਿਨ ਖਾ ਲਓ। ਮਿੱਠਾ ਸੋਡਾ ਪਾ ਲਿਆ ਜੀ, ਬੀਬੀ ਆਟਾ ਗੁੰਨ ਰਹੀ ਹੈ। ਤੱਕ ਨਹੀਂ ਅਸੀਂ ਆਟਾ ਲੈ ਲਿਆ ਤੇ ਹੁਣ ਪਾਵਾਂਗੇ ਮੋਣ ਆਟੇ 'ਚ। ਤੇ ਮੈਂ ਕਿਹਾ ਚਮਚੇ ਨਾਲ ਕੰਮ ਠੀਕ ਨਹੀਂ ਆਉਣਾ, ਮਾੜੇ ਮਾੜੇ ਨਾਲ। ਬੀਬੀ ਨੂੰ ਆਖਿਆ ਵੀ ਤੁਸੀਂ ਵੀ ਉਲਟਾ ਕੇ ਪਾਓ ਘਿਓ, ਐ ਨਹੀਂ ਇਹਦੇ ਨਾਲ ਸਰਨਾ ਹੈਗਾ, ਵੀ ਤੁਸੀਂ ਡੱਬੇ ਨਾਲ ਉਲਟਾ ਕੇ ਪਾ ਲਓ ਘਿਓ, ਕਿਉਂਕਿ ਆਪਾਂ ਨੂੰ ਚਮਚਿਆਂ ਨਾਲ ਕਿੱਥੇ ਇੰਨੇ ਆਟੇ 'ਚ ਸਰਦਾ ਗਾ। ਮੈਂ ਬੀਬੀ ਤਾਂ ਬਾਣੀਆਂ ਵਾਂਗੂ ਪਾਉਣ ਲੱਗ ਗਈ। ਮੈਂ ਕਿਹਾ ਤੂੰ ਉਲਟਾ ਲਾ ਵਿੱਚ ਚੁੱਪ ਕਰਕੇ, ਜਿੰਨੀ ਮੋਣ ਹੋਊ ਉਨੀ ਵਧੀਆ ਬਣਨਗੀਆਂ ਮੱਠੀਆਂ। ਹੁਣ ਮਲ ਕੇ ਆਪਾਂ ਕਰਾਂਗੇ ਤਿਆਰ ਆਟੇ ਨੂੰ। ਤੇ ਸਾਉਣ ਤਾਂ ਸਭ ਦੇ ਚੁੱਲ੍ਹੇ ਚੜ੍ਹੇ ਰਹਿੰਦੇ ਆ, ਮੀਂਹ ਆਉਣ ਨਹੀਂ ਦਿੰਦੇ। ਬੱਦਲ ਬੱਦਲ ਜਦੋਂ ਗੱਜਦਾ ਪਹਿਲੀ ਤਿਆਰੀ ਕਰ ਲੈਂਦੇ ਆ ਵੀ ਅੱਜ ਕੁਛ ਖਾਣ ਨੂੰ ਮਨ ਕਰਦਾ। ਲਓ ਜੀ, ਹੁਣ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਗਏ। ਹੁਣ ਤਿੰਨ ਚਾਰ ਮਹੀਨੇ ਲਗਾਤਾਰ ਤਿਉਹਾਰ ਚੱਲਣਗੇ, ਤਾਂ ਇਸ ਤਰ੍ਹਾਂ ਸਭ ਦੇ ਚੁੱਲ੍ਹੇ ਬਲਦੇ ਰਹਿਣਗੇ। ਪਰਮਾਤਮਾ ਤਿਉਹਾਰ ਲਿਆਉਂਦਾ ਰਹੇ, ਖੁਸ਼ੀਆਂ ਖੇੜੇ ਲਿਆਉਂਦਾ ਰਹੇ ਤੇ ਚੁੱਲ੍ਹੇ ਆਪਣੇ ਚੱਲਦੇ ਰਹਿਣ। ਵਾਹਿਗੁਰੂ ਦੀ ਕਿਰਪਾ ਨਾਲ ਮਿਹਰ ਰੱਖੇ ਵਾਹਿਗੁਰੂ। ਤੇ ਸਬਜ਼ੀ ਅਸੀਂ ਬਣਾ ਲਈ ਤੀ ਅੱਜ, ਸੌਰੀ, ਦਾਲ ਬਣਾ ਲਈ ਸੀ ਅੱਜ ਸਾਬਤ ਮੂੰਗੀ ਤੇ ਛੋਲਿਆਂ ਦੀ। ਤੇ ਮੇਰੀ ਦਾਲ ਹਜੇ ਹੈ ਨਹੀਂ ਕੋਈ, ਦੇਖੋ ਮੈਂ ਕੀ ਬਣਾਉਂਗੀ ਫਿਰ। ਕਵੇਲਾ ਹੋ ਗਿਆ ਸੀ ਥੋੜ੍ਹਾ, ਸਾਨੂੰ ਮੱਠੀਆਂ ਲਾਹੁੰਦੀਆਂ ਨੂੰ।
ਦੇਖਦੇ ਹਾਂ ਵੀ ਕੀ ਸਬਜ਼ੀ ਭਾਜੀ ਬਣਾਵਾਂਗੇ। ਰੋਜ਼ ਰੋਜ਼ ਕੱਦੂ ਨੂੰ ਨਹੀਂ ਜੀਅ ਕਰਦਾ ਹੈਗਾ, ਜੀ ਵੀ ਅੱਕ ਜਾਂਦਾ ਜਦੋਂ ਲਗਾਤਾਰ ਆਪਾਂ ਇੱਕ ਦੋ ਦਾਲਾਂ ਖਾਣੀਆਂ ਹੋਣ। ਕਿੱਥੇ ਆਪਾਂ ਕਿਤੇ ਕਿਸੇ ਚੀਜ਼ ਨੂੰ ਮੂੰਹ ਮਾਰਦੇ ਤੇ ਕਿਤੇ ਕਿਸੇ ਚੀਜ਼ ਨੂੰ ਮੂੰਹ ਮਾਰਦੇ ਤੇ। ਹੁਣ ਆਪਾਂ ਦੋ ਦਾਲਾਂ ਹੀ ਖਾਣੀਆਂ ਨੇ, ਕੱਦੂ ਤੇ ਧੋਵੀਂ ਮੂੰਗੀ। ਮਨ ਵੀ ਅੱਕ ਜਾਂਦਾ। ਮੈਂ ਤਾਂ ਕਹਿ ਦਿੰਦੀ ਮੈਂ ਚਟਨੀ ਨਹੀਂ ਖਾ ਲੂੰ, ਪਰ ਪ੍ਰਧਾਨ ਸਾਹਿਬ ਕਹਿ ਦਿੰਦੇ ਵੀ ਜਿਵੇਂ ਦਵਾਈ ਖਾਂਦੀ ਉਵੇਂ ਖਾ। ਸ਼ਾਮ ਨੂੰ ਚਟਨੀ ਨਹੀਂ ਖਾਣ ਦਿੰਦੇ, ਕਹਿੰਦੇ ਦੁਪਹਿਰੇ ਦੱਸਿਆ, ਦੁਪਹਿਰੇ ਚਟਨੀ ਖਾ ਆਪਦੀ। ਚਲੋ ਜੀ, ਹੋ ਤਾਂ ਸਾਨੂੰ ਥੋੜ੍ਹਾ ਜਿਹਾ ਕਵੇਲਾ ਗਿਆ ਸੀ, ਫਿਰ ਮੈਂ ਧੋਵੀਂ ਮੂੰਗੀ ਮਸਰੀ ਧਰ ਲਈ ਆਪਦੇ ਵਾਸਤੇ ਵੀ। ਇਹ ਵੀਡੀਓ ਮੈਂ ਦੂਜੇ ਦਿਨ ਐਡਿਟ ਕਰਦੀ ਹਾਂ। ਅਸੀਂ ਕੱਲ੍ਹ ਸ਼ਾਮ ਨੂੰ ਬਣਾਈਆਂ ਸੀ ਮੱਠੀਆਂ। ਚੰਗੀ ਤਰ੍ਹਾਂ ਮਲ ਕੇ ਆਟੇ ਨੂੰ ਇੱਕ ਜਾਨ ਕਰ ਲਓ ਜੀ, ਓਨੀ ਪੋਲੀਆਂ ਬਣਨਗੀਆਂ ਮੱਠੀਆਂ। ਬਹੁਤ ਸਵਾਦ ਬਣੀਆਂ ਸੀ, ਪੋਲੀਆਂ ਪੋਲੀਆਂ, ਬੁੱਲਾਂ ਨਾਲ ਭੁਰਦੀਆਂ ਸੀ, ਜਿਵੇਂ ਆਪਾਂ ਕਹਿੰਦੇ ਬੁੱਲਾਂ ਨਾਲ ਭੁਰਦੀਆਂ ਨੇ ਮੱਠੀਆਂ। ਸਾਡੇ ਤਾਂ ਮੀਂਹ ਨੂੰ ਲਵੇ ਆਉਣ ਨਹੀਂ ਦਿੰਦੇ, ਪਹਿਲਾਂ ਹੀ ਕਹਿ ਦਿੰਦੇ ਮਿੱਠਾ ਬਣਾ ਲਓ ਕੁਛ। ਤੁਸੀਂ ਵੀ ਦੱਸਣਾ ਕਮੈਂਟ ਕਰਕੇ ਕਿਹਦੇ ਘਰੇ ਇਸ ਤਰ੍ਹਾਂ ਕੜਾਹੀ ਚਾੜਦੇ ਆ, ਮੀਂਹ ਆਉਣ ਨਹੀਂ ਦਿੰਦੇ, ਪਹਿਲਾਂ ਹੀ ਕੜਾਹੀ ਸ਼ੁਰੂ ਹੋ ਜਾਂਦੀ ਹੈ। ਪ੍ਰਧਾਨ ਸਾਹਿਬ ਨੂੰ ਮਿੱਠੇ ਦਾ ਬਹੁਤ ਸ਼ੌਂਕ ਆ, ਬੱਚਿਆਂ ਨੂੰ ਨਹੀਂ ਹੈਗਾ ਖਾਣ ਦਾ ਸ਼ੌਂਕ। ਕੁਛ ਮੱਠੀਆਂ ਮੇਰੇ ਬੇਟੇ ਨੂੰ ਅਸੀਂ ਸਮਾਨ ਭੇਜਣਾ, ਉਹਨੂੰ ਪਾਵਾਂਗੇ। ਚਲੋ ਜੀ, ਖਰਾਬ ਨਹੀਂ ਹੁੰਦੀਆਂ, ਚਾਰ ਪੰਜ ਦਿਨ ਤਾਂ ਨਹੀਂ ਖਰਾਬ ਹੁੰਦੀਆਂ ਰਸਤੇ 'ਚ ਇਹ। ਜਦੋਂ ਉਰੇ ਹੁੰਦਾ ਸੀ, ਉਹਨੂੰ ਮਿੱਠੀਆਂ ਰੋਟੀਆਂ ਦਾ ਬਹੁਤ ਸ਼ੌਂਕ ਹੁੰਦਾ ਸੀ ਖਾਣ ਦਾ। ਮੈਂ ਕਿਹਾ ਮਿੱਠੀਆਂ ਰੋਟੀਆਂ ਤਾਂ ਖਰਾਬ ਹੋ ਜਾਣਗੀਆਂ। ਅੰਬ ਦੇ ਅਚਾਰ ਨਾਲ ਬਹੁਤ ਮਿੱਠੀਆਂ ਰੋਟੀਆਂ ਲਾਹ ਕੇ ਖਾਂਦਾ ਸੀ ਉਹ। ਕਿਸੇ ਦੇ ਵਿਆਹ 'ਚ ਆਉਣਾ, ਫਿਰ ਵੀ ਆ ਕੇ ਕਹਿ ਦਿੰਦਾ, ਮੰਮੀ ਲਾਹ ਲਾ ਮਿੱਠੀ ਰੋਟੀ। ਰਸਤੇ 'ਚ ਮੈਨੂੰ ਫੋਨ ਕਰਨ ਲੱਗ ਜਾਂਦਾ। ਮੈਂ ਕਹਿੰਦੀ ਉੱਥੇ ਕੁਛ ਖਾ ਕੇ ਨਹੀਂ ਆਇਆ। ਨਹੀਂ ਮੰਮੀ, ਮਿੱਠੀ ਰੋਟੀ ਬਣਾ। ਅਤੇ ਮੈਂ ਹੁਣ ਚਲੋ ਮੈਂ ਕਿਹਾ ਮੱਠੀਆਂ ਲਾਹ ਕੇ ਭੇਜ ਦਿੰਦੇ, ਮਿੱਠੀਆਂ ਰੋਟੀਆਂ ਤਾਂ ਖਰਾਬ ਹੋ ਜਾਣਗੀਆਂ। ਮੱਠੀਆਂ ਕਈ ਦਿਨ ਕੱਟ ਜਾਂਦੀਆਂ ਨੇ, ਇਸ ਕਰਕੇ ਆਪਾਂ ਮੱਠੀਆਂ ਭੇਜ ਦਿਆਂਗੇ।
ਬਸ ਸਾਰੀ ਦਿਹਾੜੀ ਕੰਮ ਕੰਮ ਕੰਮ, ਇਹੀ ਨਹੀਂ ਮੁੱਕਦੇ। ਨਿੱਕੇ ਨਿੱਕੇ ਬੰਦਾ ਮੁੱਕ ਜਾਂਦਾ, ਜਿੰਦ ਮੁੱਕ ਜਾਂਦੀ ਹੈ, ਪਰ ਇਹ ਘਰ ਦੇ ਝੰਜਟ ਨਹੀਂ ਮੁੱਕਦੇ ਹੈਗੇ। ਲਓ ਜੀ, ਬੀਬੀ ਨੇ ਪਾਤਾ ਆਟੇ 'ਚ ਗੁੜ ਵਾਲਾ ਪਾਣੀ। ਇਹ ਅਸੀਂ ਪੁਣ ਕੇ ਰੱਖ ਲਿਆ ਸੀ ਕੋਲ। ਅਤੇ ਮੱਠੀਆਂ ਦਾ ਆਟਾ ਵੀ ਇੱਕ ਜਾਨ ਨਾਲ ਗੁੰਨਿਆ ਜਾਂਦਾ। ਮਾੜੇ ਧੀੜੇ ਬੰਦੇ ਦਾ ਕੰਮ ਨਹੀਂ ਹੈਗਾ ਮੱਠੀਆਂ ਲਾਉਣਾ। ਅਗਲੀਆਂ ਬੀਬੀਆਂ ਨੂੰ ਹਿਸਾਬ ਆ, ਹੁਣ ਜੇ ਆਪਾਂ ਕਿੰਨੀ ਕਰੀ ਜਾਂਦੇ ਹਾਂ, ਆਪਾਂ ਨੂੰ ਉਹ ਹਿਸਾਬ ਨਹੀਂ ਹੈਗਾ ਮਾਤਾ ਵਾਲਾ। ਬਜ਼ੁਰਗਾਂ ਦੇ ਹੱਥ ਦੀ ਬਣੀ ਚੀਜ਼ ਉਹੀ ਵਧੀਆ ਲੱਗਦੀ ਹੈ ਬੱਚਿਆਂ ਨੂੰ। ਚਲੋ ਜੀ, ਹੁਣ ਪਰਮਾਤਮਾ ਦੀ ਕਿਰਪਾ ਨਾਲ ਆਪਣਾ ਵਾਚ ਟਾਈਮ ਵੀ ਪੂਰਾ ਹੋਣ ਵਾਲਾ। ਅਤੇ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਤੁਹਾਡੀ ਭੈਣ ਦਾ, ਤੁਹਾਡੀ ਮਾਤਾ ਦਾ ਚੈਨਲ ਮੋਨੋ ਹੋ ਜੇ ਸਹੀ ਦਿਨੇ। ਜੋ ਵੀ ਵੀਡੀਓ 'ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਸਾਰੇ ਜਾਣੇ। ਲਾਈਵ ਦੇ ਨਾਲ ਬਲੌਗ ਬਣਾਉਣਾ ਔਖਾ ਹੋ ਜਾਂਦਾ ਪਾਉਣਾ। ਹੁਣ ਆਪਾਂ ਲਾਈਵ ਵੱਧ ਆਉਣੇ ਆ, ਥੋੜ੍ਹਾ ਜਿਹਾ ਲਾਈਵ 'ਚ ਵੀ ਹਾਜ਼ਰੀ ਲਵਾਇਆ ਕਰੋ ਜਿਹੜੇ ਭੈਣ ਭਰਾ ਵੀਡੀਓ ਦੇਖਦੇ ਨੇ। ਲਾਈਵ ਇਸ ਕਰਕੇ ਆਉਣਾ ਪੈਂਦਾ ਜੀ, ਬਾਅਦ 'ਚ ਟਾਈਮ ਨਹੀਂ ਪੂਰਾ ਹੁੰਦਾ, ਤਾਂ ਕਰਕੇ ਲਾਈਵ ਆਉਣੇ ਆ। ਮੁੱਲ ਦੀਆਂ ਚੀਜ਼ਾਂ ਨੂੰ ਵਧੀਆ ਘਰੇ ਬਣਾ ਕੇ ਖਾਣਾ। ਪ੍ਰਧਾਨ ਸਾਹਿਬ ਮੁੱਲ ਦੀਆਂ ਚੀਜ਼ਾਂ ਬਹੁਤ ਘੱਟ ਖਾਂਦੇ ਆ। ਕੀ ਕਹਿਣਾ, ਕਦੇ ਮਾਹੀ ਪਾਲੀ ਖਾ ਲਈ ਚੀਜ਼ ਕੋਈ ਮੁੱਲ ਦੀ। ਇਹ ਘਰ ਦੀਆਂ ਚੀਜ਼ਾਂ ਨੂੰ ਹੀ ਵੱਧ ਪ੍ਰੈਫਰ ਕਰਦੇ ਆ, ਗੁਲਗੁਲੇ ਮੱਠੀਆਂ ਨੂੰ ਇਹੀ ਖਾ ਕੇ ਵੱਧ ਖੁਸ਼ ਨੇ।
ਸਾਡੇ ਘਰ ਦੇ ਇੱਧਰ ਵੀ ਮਿਸਤਰੀ ਲੱਗੇ ਹੋਏ ਨੇ, ਉੱਧਰ ਵੀ ਮਿਸਤਰੀ ਲੱਗੇ ਹੋਏ ਨੇ। ਮੈਂ ਦਰਖਤਾਂ ਦੇ ਵਿਚਾਲੇ ਲੁੱਕ ਕੇ ਵੀਡੀਓ ਬਣਾਉਣੀ ਆ। ਮੈਂ ਕਹਿਣਗੇ ਇਹਨੂੰ ਹੋਰ ਕੋਈ ਕੰਮ ਨਹੀਂ ਹੈਗਾ ਵੀਡੀਓ ਬਣਾਉਣ ਤੋਂ ਇਲਾਵਾ। ਲਓ ਜੀ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵਧੀਆ ਵਧੀਆ ਕਮੈਂਟ ਕਰਿਓ ਆਪਣੀ ਵੀਡੀਓ ਤੇ। ਮੈਂ ਦਰਖਤਾਂ ਦੇ ਵਿੱਚ ਲੁਕੀ ਖੜ੍ਹੀ ਹਾਂ, ਵੀਡੀਓ ਬਣਾਉਣੀ ਆ, ਕਿਉਂਕਿ ਆਪਣਾ ਤਾਂ ਕੰਮ ਆ ਜੀ। ਅਗਲੇ ਨੂੰ ਤਾਂ ਐਂ ਲੱਗਦਾ ਉਹ ਵੀ ਊਈਂ ਫੋਨ ਚੱਕੀ ਖੜ੍ਹੇ। ਅੰਦਰ ਬਹਿ ਕੇ ਕੋਈ ਗੱਲ ਨਹੀਂ ਔੜਦੀ। ਚਲੋ ਬਾਹਰੇ ਵਧੀਆ ਜਿਹਾ ਮੌਸਮ ਸੀ, ਮੈਂ ਕਿਹਾ ਚਲੋ ਬਾਹਰ ਹੀ ਐਡਿਟ ਕਰਦੀ ਹਾਂ ਵੀਡੀਓ। ਵਿੱਚ ਤੁਹਾਨੂੰ ਤੇਸੀਆਂ ਕਰਾਂਡੀਆਂ ਖੜਕਦੀਆਂ ਸੁਣਦੀਆਂ ਹੋਣਗੀਆਂ। ਇਹ ਮੱਠੀਆਂ ਦਾ ਆਟਾ ਥੋੜ੍ਹਾ ਸਖਤ ਗੁੰਨਣਾ ਪੈਂਦਾ। ਲਓ ਜੀ, ਆਪਾਂ ਆਟਾ ਗੁੰਨ ਕੇ ਕਰ ਲਿਆ ਤਿਆਰ। ਬਸ ਬੀਬੀ ਚੰਗੀ ਤਰ੍ਹਾਂ ਗੋਹ ਦੂ ਆਟੇ ਨੂੰ। Thank you, take care ਜੀ।